ਵੀਰੋ ਸਤਿ ਸ਼੍ਰੀ ਅਕਾਲ। ਵੀਰੇ ਇੱਕ ਰੈਸਕਿਊ ਵਾਸਤੇ ਆਏ ਸੀ ਨਾਭਾ ਰੋਡ ਦੇ ਉੱਪਰ, ਠੀਕ ਹੈ ਜੀ। ਇੱਕ ਐਨੀਮਲ ਆਈ, ਉਹ 'ਚ ਵੜਿਆ ਗਿਆ ਜੀ। ਹੁਣ ਤੁਹਾਨੂੰ ਕੱਢ ਕੇ ਦਿਖਾਉਂਦੇ ਹਾਂ ਜੀ ਕਿਹੜਾ ਜਾਨਵਰ ਹੈ। ਬਰਸਾਤੀ ਮੌਸਮ ਚੱਲ ਰਿਹਾ ਜੀ, ਧਿਆਨ ਰੱਖੋ ਫਿਰ ਵੀ। ਦੇਖੀਏ ਕਈ ਪ੍ਰਕਾਰ ਦੇ ਜੀ ਆ ਰਹੇ ਨੇ ਜੀ, ਠੀਕ ਹੈ ਜੀ। ਓਕੇ ਵੀਰ ਜੀ, ਦਿਖਾਉਂਦੇ ਹਾਂ ਕਿਹੜਾ ਸੱਪ ਕਿਹੜਾ ਜੀ।
लो लो शेरू ले थैला लो, मेरा थैला लो, पकड़ लिया।
ਫੜ ਲੈ ਮਿੰਟ ਲਾਇਆ ਬਾਈ ਨੇ ਨਾ ਯਾਰ, ਪੈਂਦੀ ਆ ਬਾਈ ਤੂੰ ਹਨਾ। ਕਮਲ ਵੀਡੀਓ ਬਣਾ ਲਾ ਤੂੰ ਮੜੀ ਅੰਦਰ ਦਿਖਾ ਦੇ ਨਹੀਂ ਹੈਗਾ ਸੀ।
ਭਾਈ ਸੱਟ ਮਾਰੀ ਹੈ ਜੀ ਇਹਦੇ।
ਸੱਟ ਲੱਗਿਆ ਡੰਡਾ ਇੱਕ ਜੀ।
ਭਾਈ ਗਲਤ ਕੀਤਾ, ਸੱਟ ਨਹੀਂ ਮਾਰਨੀ ਸੀ ਭਾਈ ਇਹਦੇ।
ਉਧਰ ਉਧਰ ਅੰਦਰ ਵੜ ਰਿਹਾ ਸੀਗਾ ਨਾ ਉਹ, ਉਹ ਤਾਂ ਮੁੰਡੇ ਤੋਂ ਲੱਗਿਆ ਮੰਗ।
ਭਾਈ ਮਾਰਿਆ ਕਰੋ ਜਾਨਵਰ ਨੂੰ, ਜਿੰਨਾ ਮਾਰੋਗੇ ਜਾਨਵਰ ਉਨੇ ਹੋਰ ਆਣਗੇ ਜੀ। ਹੁਣ ਮੈਨੂੰ ਕੱਢੇਗਾ ਭਾਈ।
ਅੱਛਾ ਜੀ। ਹਾਂ, ਚਲੋ ਅੱਗੇ ਵਾਸਤੇ ਧਿਆਨ ਰੱਖਾਂਗੇ। ਬਾਹਰ ਨਿਕਲਿਆ ਹੈਗਾ ਨਾ ਸਾਨੂੰ ਵੀ ਉਹ- ਉਹਦੇ ਡੱਡੂ ਦੇ ਮਗਰ ਪੈ ਰਿਹਾ ਸੀਗਾ ਨਾ।
ਕੀ ਹੋ ਗਿਆ?
ਉਹ ਸੱਟ ਲੱਗੀ ਉਹਦੇ ਵਿਚਾਰੇ ਜਿਹੜੇ ਮਾੜਾ ਮੋਟਾ ਲੱਗਿਆ। ਚਲੋ ਅੱਗੇ ਗੱਲ ਵਾਸਤੇ ਧਿਆਨ ਰੱਖਾਂਗੇ ਜੀ। ਜ਼ਿਆਦਾ ਤਾਂ ਨਹੀਂ ਲੱਗੀ ਵੀ ਜੀ?
ਜ਼ਿਆਦਾ ਵੱਜੀ ਪਈ ਹੈ ਜੀ।
ਮਰ ਜਾਏਗਾ।
ਕੋਈ ਇਹਦਾ ਹੱਲ ਹੈਗਾ ਜੇ? ਚਲੋ ਆਪਾਂ ਮੈਡੀ ਮੁਡੀਸਨ ਕਰਾ ਦਿੰਦੇ ਆ ਕੁਛ, ਜੇ ਟਿਊਬ ਟਾਪ ਲੱਗਦੀ ਹੈ ਕੋਈ, ਉਹ ਲਿਆ ਦਿੰਦੇ ਆ।
ਚੀਜ਼ ਮੈਡੀਸਨ ਕਰਾਣੀ ਹੈ ਭਾਈ ਹੁਣ ਜੀ, ਪਤਾ ਕੀ ਚੱਕਰ ਕੀ ਹੈ ਜੀ।
ਹੈ
ਗੁੱਸਾ ਕਰ ਗਿਆ।
ਇਹ ਪਿੰਟੂ ਨੇ ਕਰਿਆ ਕੰਮ ਇਹਦਾ।
ਥੈਲਾ ਪਲਟਾ ਵੀ ਛੋਟੇ ਵੀਰ, ਥੈਲਾ ਮੈਂ ਰੱਖ ਇਸ ਸਾਹਮਣੇ ਆ ਜਾਓ ਭਾਈ, ਇੱਧਰ ਆ ਜਾਓ ਤੁਸੀਂ, ਉੱਪਰ ਕਰ ਦਿਓ।
ਤਾਂ ਫਿਰ ਉਧਰ ਬਣਾ ਕੋਈ ਲਾ ਸਕਦਾ ਤੇ ਟਿਊਬ ਟਾਪ ਦੇਖ ਲਓ, ਮੰਗਾ ਦਿੰਦੇ ਹਾਂ, ਕੋਈ ਗੱਲ ਨਹੀਂ।
ਥੱਲੇ ਪਾ ਦਿਓ, ਥੱਲੇ ਪਾ ਦਿਓ।
ਬਸ ਅੰਦਰ ਸਾਫ ਸਾਫ ਕਰਾ ਲੈ, ਟਾਕੀਆਂ ਖੋਲ ਕੇ ਮਾੜਾ ਜਿਹਾ ਕੱਪੜਾ ਮੰਗਵਾ ਲੈ। ਹਾਂ ਹਾਂ, ਬਸ ਇਤਨਾ ਕਰਾ ਲੈ, ਬਹੁਤ ਹੈ। ਪੂਰੀਆਂ ਗਿਰੀਆਂ ਕਿੱਥੇ ਚੜ ਗਈਆਂ ਯਾਰ?
ਭਾਈ ਲਿਆਓ ਕੋਈ ਚੀਜ਼ ਲੈ ਕੇ ਆਓ ਜੀ, ਇਹਦੇ ਕਰੀਏ ਭਾਈ ਪੱਟੀ ਕਰ ਦੀ, ਪੱਟੀ ਕਰ ਦੀ।
ਹੈਂ? ਕੀ ਲਈਏ ਦੱਸੋ ਜੀ।
ਉਹ ਹਲਦੀ ਵਗੈਰਾ ਦੋ, ਪਹਿਲਾਂ ਪਾਣੀ ਦੋ ਉਹਨੂੰ ਵਾਸ਼ ਕਰਨ ਵਾਸਤੇ।
ਕਮਲ ਅਹ ਤੂੰ ਬਿੱਟੂ ਪਾਣੀ ਲੈ ਕੱਪ ਤੋਂ ਭਰ ਕੇ ਅੰਦਰ ਮਾੜੀ ਬਾਲਟੀ ਚ ਪਾ ਲੈ। ਅਹ ਨਹੀਂ ਕਮਲ, ਤੂੰ ਅੰਦਰ ਤੇ ਹਲਦੀ ਲਿਆ।
ਭਾਈ ਇਹ ਨਾ ਸੱਤ ਅੱਠ ਸਾਲ ਦਾ ਸੱਪ ਹੋ ਗਿਆ, ਇੰਨਾ ਹੋਣ ਵਾਸਤੇ ਕਿੰਨਾ ਟਾਈਮ ਲੱਗ ਗਿਆ ਇਹਨੂੰ, ਕਿੰਨੇ ਲੱਡੂ ਖਾਧੇ ਨੇ।
ਹਾਂ ਇਹ ਤਾਂ ਹੈ ਜੀ।
ਠੀਕ ਹੈ ਜੀ, ਆਪਾਂ ਇੱਕ ਮਿੰਟ 'ਚ ਇਹਦਾ ਫੋਨ ਕਰਾਂਗੇ, ਇਹਨੂੰ ਛੱਡ ਦਾਂਗੇ ਨਾ ਆਪਾਂ, ਇਹਨੂੰ ਕੀੜੀ ਲੱਗ ਜਾਏ ਤਾਂ ਰੱਖਣਾ ਪਏਗਾ ਭਾਈ ਆਪਣੇ ਕੋਲੇ।
ਅੱਛਾ ਜੀ।
ਚਲਾ ਗਿਆ ਬਾਹਰ।
ਸੱਟ ਵੱਜ ਗਈ ਜੀ ਐਨੀਮਲ ਦੇ, ਠੀਕ ਹੈ ਜੀ। ਚਲੋ ਗਲਤੀ ਨਾਲ ਵੱਜ ਜਾਂਦੀ ਹੈ ਕਈ ਵਾਰ ਨਾ, ਡਰ ਜਾਂਦਾ ਬੰਦਾ ਜੀ, ਠੀਕ ਹੈ। ਫਿਰ ਵੀ ਨਾ ਮਾਰੋ ਭਾਈ ਜਾਨਵਰਾਂ ਨੂੰ, ਠੀਕ ਹੈ ਜੀ। ਇਹ ਸਾਡੇ ਨਾ ਇੱਕ ਕਿਸਾਨ ਮਿੱਤਰ ਸੱਪ ਨੇ ਸਾਡੇ ਜੀ, ਇਹ। ਚਲੋ ਜ਼ਹਿਰੀਲੇ ਤਾਂ ਹੈਗੇ ਹੀ ਹੈਗੇ ਨੇ।
ਇਹ ਵੀ ਉਧਰ ਨਿਕਲ ਕੇ ਭੱਜ ਜਾ ਤੇ ਲਿਆ ਨਾ, ਮਗਰ ਪੈ ਗਿਆ ਤੇ ਖੜੇ ਸੀ ਸਾਰੇ, ਇਹਦੇ ਹੱਥ 'ਚ ਡਾਂਗ ਤੇ ਇੱਕ ਪਰਾਂ ਨੂੰ ਕਰਦੇ
ਇਹ ਸੱਪ।
ਇਹ ਜਾਨਵਰ ਹੈ ਦੇਖੋ ਜੀ, ਸਭ ਦੇ
ਕਰਦੇ ਲੱਗੇ।
ਅੱਛਾ,
ਆਪਾਂ ਇੱਕ ਮੰਨ ਕੇ ਚੱਲਾਂਗੇ ਜੀ, ਮਜ਼ਾਕ ਵਾਲੀ ਗੱਲ ਨਹੀਂ ਭਾਜੀ ਇਹ।
ਦੋ ਦੋ ਬਹੁਤ ਨਾ ਕਰਿਆ ਕਰਨਾ, YouTube ਤੇ ਪਾਉਣੇ ਭਾਈ ਨੇ।
ਉਹ ਤਾਂ ਕੋਈ ਚੱਕਰ ਨਹੀਂ, ਆਪਾਂ ਕਿਹੜਾ ਉਹ ਗਲਤ ਕਹਿ ਰਹੇ ਹਾਂ।
ਹੂੰ
ਲੈ ਹਲਦੀ ਲੈ ਕੇ ਆ ਵੀਰੇ।
ਲੈ ਰਿਹਾ ਜੀ, ਲੈ ਰਿਹਾ।
ਟ੍ਰੀਟਮੈਂਟ ਚਾਲੂ ਹੈ,
ਉਹ ਨਾ ਦਾ ਚੌਲ ਚੁੱਪ।
ਟ੍ਰੀਟਮੈਂਟ ਹੀ ਕਹਿ ਰਿਹਾ ਮੈਂ।
ਆਹ ਗੱਲ ਤੈਨੂੰ, ਤੂੰ ਚੁੱਪ ਕਰ, ਉਹ ਬੋਲੀ ਜਾਣਗੇ ਆਪੇ ਜਿਹੜਾ ਬੋਲਣਾ।
ले भाई आदमी।
ਵਧੀਆ ਇਹਨਾਂ ਦੀ ਸੋਚ ਆ, ਜਿੰਦਾ ਰੱਖਦੇ ਨੇ ਇਹਨਾਂ ਨੂੰ। ਆਪਾਂ ਤਾਂ ਕੋਲ ਨਹੀਂ ਖੜਿਆ ਜਾਂਦਾ, ਉਹ ਹੱਥ 'ਚ ਫੜੀ ਬੈਠੇ ਨੇ।
ਨਹੀਂ ਵੀਰੇ, ਗਲਤ ਚੀਜ਼ ਗਲਤ ਆ। ਦੇਖੋ ਆਪਾਂ ਕਈ ਵਾਰ ਬੰਦੇ ਨੂੰ ਨਾ ਨਹੀਂ ਆਪਾਂ ਨੌਲੇਜ ਬੰਦਾ ਮਾਰਨ ਦਾ ਜੀ, ਮਾਰਾ ਜਿੰਨਾ ਮਾਰਾਂਗੇ ਤਾਂ ਜਾਨਵਰ ਹੋਰ ਆਣਗੇ ਜੀ।
ਨਹੀਂ, ਅਸੀਂ ਤਾਂ ਤੁਹਾਨੂੰ ਜਦੇ ਤਾਂ ਹੀ ਫੋਨ ਕਰਤਾ, ਉਹਦੇ ਨੀਚੇ ਵੜ ਗਿਆ। ਉਹ ਤੋਂ ਬਾਅਦ ਜਦ ਨਿਕਲਿਆ ਹੈਗਾ ਨਾ, ਜਦ ਉਧਰ ਪਿਆ ਜੀ, ਉਹ ਬਸ ਪਰਾਂ ਕਰਦੇ ਕਰਦੇ ਵੀ ਇੱਧਰ ਖੱਡ ਖੁੱਡ 'ਚ ਨਾ ਵੜ ਜੇ, ਉਹ ਚੱਕਰ 'ਚ ਲੱਗਿਆ ਬਸ। ਨਹੀਂ ਤਾਂ ਅਸੀਂ ਤਾਂ ਪਹਿਲਾਂ ਤਾਂ ਹੀ ਫੋਨ ਕਰ ਲਿਆ ਤੁਹਾਨੂੰ ਸਿੱਧਾ ਜਦੇ। ਆਪਾਂ ਤਾਂ ਪਹਿਲਾਂ ਨੰਬਰ।
अरे अपनी कोठी में क्यों आता है
ਦੇਖੋ ਜੀ, ਏਰੀਆ ਇਹਨਾਂ ਦੇ ਨਹੀਂ ਜੀ,
यार? एरिया है तो बार बार यही आता है।
ਆਪਾਂ ਗਲਤ ਬੈਠੇ ਨਹੀਂ ਆ ਗਏ, ਆਪਾਂ ਗਲਤ ਬੈਠੇ ਨਹੀਂ ਆ ਗਏ, ਠੀਕ ਹੈ।
हैं?
ਇਹ ਇਹਨਾਂ ਨੂੰ ਕਿਹੜਾ ਪਤਾ ਕੁਛ ਯਾਰ ਨਾ।
हाँ जी।
ਕੌਣ? ਹੂੰ ਦੇਖਣਾ ਕਿਵੇਂ ਸੱਪ ਉਹ ਵੀ।
हुआ पड़ा है भाई वो तो।
ਖਿਜਿਆ ਪਿਆ ਜੀ, ਖਿਜਿਆ, ਬਹੁਤ ਖਿਜਿਆ ਪਿਆ।
हाँ, अरे तो गुस्सा हुआ पड़ा है भाई, उसका दर्द हो रहा है ना,
ਉਹ ਤਾਂ ਹੋ ਹੀ ਰਿਹਾ ਦਰਦ ਯਾਰ, ਸੱਟ ਲੱਗੀ ਆ।
बचेगा नहीं बेचारा, मर
ਨਾ ਨਾ, ਇਹਨੂੰ ਕੋਈ ਹੁੰਦਾ ਕੀੜੀਆਂ ਤੋਂ ਇਹਨਾਂ ਨੇ ਦਵਾਈ ਪੱਟੀ ਪੁੱਟੀ ਹੋ ਗਈ ਕਿ ਨਾ?
मर जाएगा।
ਉਹ ਨਹੀਂ ਮਰਦਾ।
ਓਕੇ, ਰੈਸਕਿਊ ਕੰਪਲੀਟ ਹੋਇਆ ਜੀ। ਹੁਣ ਜਾ ਕੇ ਇਹਦੇ ਜੰਗਲ ਦੇ ਵਿੱਚ ਜਾ ਕੇ ਰਿਲੀਜ਼ ਕਰ ਦਾਂਗੇ ਜਾ ਕੇ ਉਹਨੂੰ ਜੀ। ਫਿਰ ਵੀ ਧਿਆਨ ਰੱਖੋ, ਬਰਸਾਤੀ ਮੌਸਮ ਚੱਲਦਾ ਹੈ ਜੀ।